ਬੇਸ਼ੱਕ ਮੈਨੂੰ ਚਾਹ ਪੀਣ ਦਾ ਕੋਈ ਸ਼ੌਕ ਨਹੀਂ ਹੈ, ਪਰ ਜਦੋਂ ਕੋਈ ਨਵੀਂ ਜਾਣਕਾਰੀ ਕਿਤੋਂ ਮਿਲਦੀ ਹੈ ਤਾਂ ਉਸ ਜਾਣਕਾਰੀ ਨੂੰ ਮੈਂ ਪਹਿਲਾਂ ਉਹਦਾ ਤਜਰਬਾ ਕਰਦਾ ਹਾਂ। ਤਜਰਬਾ ਕਰਨ ਤੋਂ ਬਾਅਦ ਅਗਰ ਕੋਈ ਨਤੀਜੇ ਮੈਨੂੰ ਵਧੀਆ ਮਿਲਦੇ ਹਨ ਤਾਂ ਮੈਂ ਉਹਦੀ ਜਾਣਕਾਰੀ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਦੇਣੀ ਆਪਣਾ ਫਰਜ਼ ਸਮਝਦਾ ਹਾਂ। ਇੱਕ ਫਾਈਵ ਸਟਾਰ ਹੋਟਲ ਦੇ ਸ਼ੈੱਫ ਨਾਲ ਮੇਰੀ ਮੁਲਾਕਾਤ ਹੋਈ। ਉਹਨੇ ਮੈਨੂੰ ਕਾਫੀ ਜਾਣਕਾਰੀਆਂ ਦਿੱਤੀਆਂ, ਜਿਹਦੇ ਵਿੱਚ ਇੱਕ ਜਾਣਕਾਰੀ ਸੀ ਬਹੁਤ ਹੀ ਜ਼ਾਇਕੇਦਾਰ ਅਤੇ ਵਧੀਆ ਚਾਹ, ਜਿਹੜੀ ਕਿ ਸਾਡੀ ਸਿਹਤ ਲਈ ਚੰਗੀ ਹੋਵੇ, ਬਣਾਉਣ ਦਾ ਤਰੀਕਾ। ਉਹਨੇ ਦੱਸਿਆ ਕਿ ਉਹ ਆਪਣੀ ਚਾਹ ਦੇ ਵਿੱਚ, ਹੋਟਲ ਵਿੱਚ ਬਣਨ ਵਾਲੀ ਚਾਹ ਦੇ ਵਿੱਚ ਕਦੀ ਵੀ ਚੀਨੀ, ਗੁੜ, ਮਿਸ਼ਰੀ ਜਾਂ ਇਹੋ ਜਿਹਾ ਕੋਈ ਗੈਰ ਕੁਦਰਤੀ ਮਿੱਠਾ ਨਹੀਂ ਵਰਤਦੇ, ਬਲਕਿ ਕੁਦਰਤੀ ਮਿੱਠੇ ਨਾਲ ਚਾਹ ਬਣਾਉਂਦੇ ਹਨ। ਇਹ ਸੁਣ ਕੇ ਹੈਰਾਨੀ ਤਾਂ ਬੜੀ ਹੋਈ। ਫਿਰ ਮੈਂ ਆ ਕੇ ਇਹ ਘਰ ਚਾਹ ਬਣਾਈ ਅਤੇ ਉਹਦਾ ਜ਼ਾਇਕਾ ਵੀ ਲਿਆ ਅਤੇ ਹੁਣ ਇਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਤਾਂ ਕਿ ਤੁਸੀਂ ਵੀ ਇਹ ਜ਼ਾਇਕੇਦਾਰ ਅਤੇ ਸਿਹਤਮੰਦ ਚਾਹ ਬਣਾ ਕੇ ਪੀ ਸਕੋ ਅਤੇ ਉਹਦਾ ਆਨੰਦ ਮਾਣ ਸਕੋ। ਸਭ ਤੋਂ ਪਹਿਲਾਂ ਜਿੰਨੀ ਤੁਸੀਂ ਚਾਹ ਬਣਾਉਣੀ ਹੈ, ਉਹਦੇ ਹਿਸਾਬ ਨਾਲ ਦੁੱਧ ਪਾ ਕੇ ਉਹਦੇ ਵਿੱਚ ਬਰਾਬਰ ਦਾ ਪਾਣੀ ਪਾਓ। ਪਾਣੀ ਪਾਉਣ ਤੋਂ ਬਾਅਦ ਉਹਨੂੰ ਗੈਸ 'ਤੇ ਰੱਖ ਕੇ ਸੇਕਾ ਦਿਓ ਅਤੇ ਉਹਦੇ ਵਿੱਚ ਆਪਣੀ ਸਵਾਦ ਅਨੁਸਾਰ ਚਾਹ ਪੱਤੀ ਦੇ ਪੱਤੇ ਪਾਓ ਅਤੇ ਚਾਹ ਪੱਤੀ ਪਾਉਣ ਤੋਂ ਬਾਅਦ ਉਹਦੇ 'ਚ ਤੁਸੀਂ ਚੀਨੀ ਬਿਲਕੁਲ ਨਹੀਂ ਪਾਉਣੀ, ਗੁੜ, ਮਿਸ਼ਰੀ, ਚੀਨੀ ਬਿਲਕੁਲ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਉਣੀ, ਬਲਕਿ ਇੱਕ ਅਦਰਕ ਦਾ ਟੁਕੜਾ ਉਹਦੇ ਵਿੱਚ ਬਿੱਲੀ ਕਸ਼ ਕਰੋ। ਅਦਰਕ ਦੇ ਟੁਕੜੇ ਨੂੰ ਚੰਗੀ ਤਰ੍ਹਾਂ ਬਿੱਲੀ ਕਸ਼ ਕਰਨ 'ਤੇ ਉਬਾਲਾ ਆਉਣ ਦਿਓ ਅਤੇ ਉਸ ਤੋਂ ਬਾਅਦ ਉਹਦੇ ਵਿੱਚ ਇੱਕ ਸੇਬ ਲੈ ਕੇ, ਸੇਬ ਨੂੰ ਛਿੱਲ ਕੇ ਉਹਨੂੰ ਵੀ ਉਹਦੇ ਵਿੱਚ ਬਿੱਲੀ ਕਸ਼ ਕਰੋ। ਸੇਬ ਨੂੰ ਬਿੱਲੀ ਕਸ਼ ਕਰਕੇ ਵਿੱਚ ਪਾਉਂਦੇ ਰਹੋ ਅਤੇ ਚਾਹ ਨੂੰ ਉਬਾਲਾ ਦਿੰਦੇ ਰਹੋ। ਇਸ ਤੋਂ ਬਾਅਦ ਇੱਕ ਕੇਲੇ ਦਾ ਟੁਕੜਾ ਵੀ ਕੱਟ ਕੇ ਉਹਦੇ ਵਿੱਚ ਪਾਓ, ਜਿੰਨਾ ਕੁ ਤੁਸੀਂ ਮਿੱਠਾ ਚਾਹੁੰਦੇ ਹੋ। ਸ਼ੂਗਰ ਵਾਲਿਆਂ ਨੂੰ ਇਹਦੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਪਰ ਜਿਹੜੇ ਜਿੰਨਾ ਮਿੱਠਾ ਚਾਹੁੰਦੇ ਨੇ ਉਹਦੇ ਹਿਸਾਬ ਨਾਲ ਕੇਲੇ ਦਾ ਟੁਕੜਾ ਕੱਟ ਕੇ ਪਾ ਦੇਣ। ਉਹਨੂੰ ਜਦੋਂ ਚੰਗੀ ਤਰ੍ਹਾਂ ਉਬਾਲਾ ਆ ਜਾਵੇ, ਉਹਨੂੰ ਦੋ ਤਿੰਨ ਉਬਾਲੇ ਚੰਗੀ ਤਰ੍ਹਾਂ ਆਉਣੇ ਚਾਹੀਦੇ ਨੇ, ਅਤੇ ਨਾਲ ਹੀ ਚਿਮਚੇ ਨਾਲ ਉਹਦੇ ਵਿੱਚ ਜੋ ਸਮਾਨ ਪਾਇਆ ਹੈ, ਕੇਲਾ, ਅਦਰਕ ਅਤੇ ਸੇਬ, ਉਹਨਾਂ ਨੂੰ ਹਿਲਾਉਂਦੇ ਰਹੋ। ਤੁਸੀਂ ਕੇਲੇ ਦੇ ਛੋਟੇ ਛੋਟੇ ਟੁਕੜੇ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਆਪਣੇ ਹਿਸਾਬ ਨਾਲ। ਪਰ ਇੱਕ ਗੱਲ ਯਾਦ ਰੱਖਿਓ ਕਿ ਜਦੋਂ ਇਹਨੂੰ ਚੰਗੀ ਤਰ੍ਹਾਂ ਚਾਹ ਨੂੰ ਉਬਾਲਾ ਆ ਜਾਵੇ ਤਾਂ ਇਹਦੇ ਵਿੱਚੋਂ ਜਿਹੜਾ ਕੇਲੇ ਦਾ ਪੀਸ ਪਾਇਆ ਹੈ, ਉਹਨੂੰ ਤੁਸੀਂ ਬਾਹਰ ਕੱਢ ਦਿਓ। ਹੁਣ ਤੁਹਾਡੀ ਜ਼ਾਇਕੇਦਾਰ ਅਤੇ ਸ਼ੈੱਫ ਦੇ ਕਹਿਣ ਦੇ ਮੁਤਾਬਕ ਇੱਕ ਸਿਹਤਮੰਦ ਚਾਹ ਵੀ ਬਿਲਕੁਲ ਤਿਆਰ ਹੋ ਚੁੱਕੀ ਹੈ। ਜ਼ਾਇਕਾ ਤਾਂ ਇਹਦਾ ਮੈਂ ਵੇਖ ਲਿਆ ਹੈ, ਸਿਹਤਮੰਦ ਬਾਰੇ ਬਾਅਦ ਵਿੱਚ ਗੱਲ ਕਰਾਂਗੇ। ਸ਼ੁਕਰੀਆ, ਧੰਨਵਾਦ।